A B P Sanjha, ਤੁਹਾਨੂੰ ਰੱਖੇ ਅੱਗੇ।
ਸੀਨੀਅਰ ਕਾਂਗਰਸੀ ਲੀਡਰ JAGMEET ਬਰਾੜ ਨੇ ਪਾਰਟੀ ਨੂੰ ਕਹਿ ਦਿੱਤਾ ਹੈ ਟਾਟਾ ਬਾਏ ਬਾਏ। ਹੁਣ ਸਵਾਲ ਹੈ ਕਿ ਆਖਿਰ ਕਿਸ ਪਾਰਟੀ ਨੂੰ ਬਰਾੜ ਸਾਹਿਬ ਕਹਿਣਗੇ ਹੈਲੋ ਹਾਏ। ਵੈਸੇ ਕਿਹਾ ਜਾ ਰਿਹਾ ਹੈ ਕਿ BJP 'ਚ ਸ਼ਾਮਲ ਹੋਣ ਲਈ JAGMEET ਬਰਾੜ ਨੇ ਕਾਂਗਰਸ ਨੂੰ ਅਲਵਿਦਾ ਕਿਹਾ ਹੈ ਤੇ ਉਹਨਾਂ ਦੀਆਂ ਗੱਲਾਂ ਵੀ ਕੁਝ ਇਸ ਤਰ੍ਹਾਂ ਦੇ ਹੀ ਸੰਕੇਤ ਦੇ ਰਹੀਆਂ ਨੇ। ਨਸ਼ਿਆਂ ਦੇ ਮੁੱਦੇ ਤੇ JAGMEET ਬਰਾੜ ਪੀਐਮ ਮੋਦੀ ਦੀ ਤਾਰੀਫ ਕਰ ਰਹੇ ਨੇ।
ਪ੍ਰਧਾਨ ਮੰਤਰੀ ਜੀ ਨੇ ਇੱਕ ਇਨੀਸ਼ੀਏਟਿਵ, ਇਹਦੇ ਤੇ ਪਹਿਲ ਕਦਮੀ ਕੀਤੀ ਹੈ। ਉਹਨਾਂ ਨੇ ਆਪਣੇ ਬਚਨਾਂ ਰਾਹੀਂ, ਆਪਣੇ ਬੋਲਾਂ ਰਾਹੀਂ, ਆਪਣੀ ਤਕਰੀਰ ਰਾਹੀਂ, ਰੇਡੀਓ ਰਾਹੀਂ ਔਰ ਇਸ ਮਸਲੇ ਨੂੰ ਉਹਨਾਂ ਨੇ ਹਿੰਦੁਸਤਾਨ ਦਾ ਇੱਕ ਟੌਪ ਪ੍ਰਾਇਓਰਟੀ ਦਾ ਮਸਲਾ, ਕਿਉਂਕਿ ਪੰਜਾਬ ਬਾਜ਼ੂਏ ਸ਼ਮਸ਼ੀਰ ਜਨ ਹੈ ਹਿੰਦੁਸਤਾਨ ਦਾ, ਹਿੰਦੁਸਤਾਨ ਦੀਆਂ ਸਰਹੱਦਾਂ ਦਾ, ਉਹਨਾਂ ਨੇ ਇਹ ਮੁੱਦਾ ਚੁੱਕਿਆ। ਮੈਂ ਉਹਨਾਂ ਦੇ ਇਸ ਮੁੱਦੇ ਦੀ ਸ਼ਲਾਘਾ ਕਰਦਾ।
ਇੱਕ ਸਮੇਂ 'ਚ ਪੰਜਾਬ ਦੀ ਆਵਾਜ਼ ਨਾਲ ਜਾਣੇ ਜਾਣ ਵਾਲੇ JAGMEET ਬਰਾੜ ਦਾ ਸਿਆਸੀ ਕਰੀਅਰ ਮਾੜੇ ਦੌਰ 'ਚ ਉਸ ਵੇਲੇ ਗੁਜ਼ਰਿਆ ਜਦ ਕੈਪਟਨ ਅਮਰਿੰਦਰ ਦੇ ਨਾਮ ਦੀ ਗੁੱਡੀ ਪੰਜਾਬ ਦੀ ਸਿਆਸਤ ਵਿੱਚ ਚੜ੍ਹਨ ਲੱਗੀ। ਬਰਾੜ ਸਾਹਿਬ ਕਾਂਗਰਸ ਨਾਲ ਜੁੜੇ ਰਹੇ, ਪਰ ਆਪਣੇ ਸਿਆਸੀ ਕਰੀਅਰ ਤੋਂ ਖਾਸ ਖੁਸ਼ ਨਹੀਂ ਸਨ। ਬਰਾੜ ਦੀ ਆਖਰੀ ਉਮੀਦ ਵੀ ਉਸ ਵੇਲੇ ਸੁਆਹ ਹੋਈ ਜਦ ਪ੍ਰਤਾਪ ਸਿੰਘ ਬਾਜਵਾ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਥਾਪਿਆ ਗਿਆ। ਹੁਣ ਤਾਂ JAGMEET ਬਰਾੜ ਇਹ ਵੀ ਕਹਿਣ ਲੱਗ ਪਏ ਨੇ ਕਿ ਅਕਾਲੀ ਦਲ ਅਤੇ ਕਾਂਗਰਸ ਵਿੱਚ ਪਰਿਵਾਰਵਾਦ ਹੈ।
ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਇਸ ਵਿੱਚ ਲੰਬੇ ਸਮੇਂ ਤੋਂ ਵੰਸ਼ਵਾਦ, ਪਰਿਵਾਰਵਾਦ, ਇੱਕ ਨਹੀਂ ਪੰਦਰਾਂ ਪੰਦਰਾਂ ਇੱਕ ਇੱਕ ਪਰਿਵਾਰ ਦੇ ਜੀ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਤੇ ਮੁਕੰਮਲ ਤੌਰ ਤੇ ਅਗਰ ਕਬਜ਼ਾ ਕਹਿ ਲਿਆ ਜਾਏ, ਉਹ ਇੱਕ ਪਰਿਵਾਰ ਦਾ ਹੈ। ਔਰ ਦੂਜੇ ਪਾਸੇ ਕਾਂਗਰਸ ਦੇ ਵਿੱਚ ਪਿਛਲੇ ਸਮੇਂ ਤੋਂ ਚੰਦ ਕੁ ਬੰਦੇ ਜਿਨ੍ਹਾਂ ਦਾ ਸੰਬੰਧ ਪੈਸੇ ਦੇ ਜ਼ੋਰ ਨਾਲ ਹੈ, ਜਿਨ੍ਹਾਂ ਦਾ ਸੰਬੰਧ ਰਾਜ ਘਰਾਣਿਆਂ ਨਾਲ ਹੈ, ਜਿਨ੍ਹਾਂ ਦਾ ਸੰਬੰਧ ਬਹੁਤ ਫਿਊਡਲਿਜ਼ਮ ਔਰ ਉਸ ਪੈਸੇ ਦੀ ਤਾਕਤ ਨਾਲ ਹੈ, ਉਹਨਾਂ ਨੇ ਦੋਨਾਂ ਪਾਰਟੀਆਂ ਦੀ ਘੇਰਾਬੰਦੀ ਕਰ ਲਈ ਹੈ।
ਸਾਲ ਉੱਨੀ ਸੌ ਨੜਿਨਵੇਂ ਦੀਆਂ ਚੋਣਾਂ 'ਚ ਜਦ JAGMEET ਬਰਾੜ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਨੂੰ ਹਰਾਇਆ ਸੀ ਤਾਂ ਉਹ ਜਿੱਤ ਉਹਨਾਂ ਦੇ ਕਰੀਅਰ ਦੀ ਮੀਲ ਪੱਥਰ ਸਾਬਤ ਹੋਈ, ਪਰ ਸਮਾਂ ਬਦਲਦਿਆਂ ਦੇਰ ਨਾ ਲੱਗੀ ਤੇ ਆਖਰਕਾਰ ਪੈਂਤੀ ਸਾਲ ਕਾਂਗਰਸ 'ਚ ਰਿਹਾ ਇਹ ਸਿਪਾਹੀ ਹੁਣ ਛੱਡ ਚੁੱਕਾ ਹੈ ਪਾਰਟੀ ਦਾ ਮੈਦਾਨ।
A B P Sanjha, ਤੁਹਾਨੂੰ ਰੱਖੇ ਅੱਗੇ।